ਇੱਕ ਹੁੰਦਾ ਹੈ ਮੁੱਲ, ਦੂਸਰਾ ਅਮੁੱਲ। ਗੁਰਬਾਣੀ ਗੁਰੂ ਦੇ ਵਿੱਚ ਗੁਰੂ ਸਾਹਿਬ ਜੀ ਨੇ ਸਾਨੂੰ ਸਮਝਾਇਆ ਹੈ ਕਿ ਪਰਮੇਸ਼ਰ ਜਿਹੜਾ ਹੈ ਅਮੁੱਲ ਹੈ, ਉਸ ਦਾ ਨਾਮ ਵੀ ਅਮੁੱਲ ਹੈ। ਭਾਵ ਕਿ ਸੰਸਾਰਿਕ ਕੋਈ ਵੀ ਪਦਾਰਥ ਦੇ ਕੇ ਜਾਂ ਕੀਮਤ ਦੇ ਕੇ ਅਸੀਂ ਉਸ ਪਰਮੇਸ਼ਰ ਨੂੰ ਨਹੀਂ ਪਾ ਸਕਦੇ, ਨਾ ਹੀ ਉਸ ਦੇ ਨਾਮ ਨੂੰ ਅਸੀਂ ਹਾਸਿਲ ਕਰ ਸਕਦੇ ਹਾਂ। ਦੂਸਰੇ ਪਾਸੇ ਜੇਕਰ ਅਸੀਂ ਕੋਈ ਵੀ ਸੰਸਾਰ ਦੇ ਵਿੱਚੋਂ ਚੀਜ਼ ਲੈਣੀ ਹੈ ਤੇ ਉਸ ਦਾ ਇੱਕ ਮੁੱਲ ਹੈ। ਜੇਕਰ ਆਪਾਂ ਕੋਈ ਕੀਮਤ ਅਦਾ ਕਰਕੇ ਕਿਸੇ ਚੀਜ਼ ਨੂੰ ਲੈਂਦੇ ਹਾਂ, ਪ੍ਰਾਪਤ ਕਰਦੇ ਹਾਂ, ਤੇ ਉਹ ਮੁੱਲ ਲਈ ਗਈ ਹੈ। ਪਰ ਪਰਮੇਸ਼ਰ ਜਿਹੜਾ ਹੈ ਉਹ ਅਮੁੱਲ ਹੈ, ਉਸ ਦੀ ਕੋਈ ਕੀਮਤ ਨਹੀਂ ਹੈ। ਹੁਣ ਸੰਸਾਰ ਦੇ ਵਿੱਚ ਆਪਾਂ ਦੇਖੀਏ, ਕਥਾ, ਕੀਰਤਨ, ਗਿਆਨ, ਧਿਆਨ ਦੀਆਂ ਗੱਲਾਂ ਜਾਂ ਧਾਰਮਿਕ ਚਿੰਨ੍ਹ, ਇਹ ਸਾਰਿਆਂ ਦੀ ਕੋਈ ਨਾ ਕੋਈ ਕੀਮਤ ਹੈ। ਤੇ ਜੇਕਰ ਆਪਾਂ ਕੀਮਤ ਦੇ ਕੇ, ਸੰਸਾਰਿਕ ਮਾਇਆ ਦੇ ਕੇ ਸੋਚਾਂਗੇ ਕਿ ਇਹ ਸਭ ਕਰਮ ਕਰਨ ਦੇ ਨਾਲ ਸਾਨੂੰ ਪਰਮੇਸ਼ਰ ਦੀ ਪ੍ਰਾਪਤੀ ਹੋ ਜਾਵੇਗੀ, ਤੇ ਇਹ ਕੇਵਲ ਸਾਡੀ ਬੇਵਕੂਫੀ ਹੈ। ਇਹ ਗੱਲ ਮੈਂ ਨਹੀਂ ਕਹਿ ਰਿਹਾ, ਤੁਸੀਂ ਆਪ ਇਸ ਨੂੰ ਗੁਰਬਾਣੀ ਰਾਹੀਂ ਵਿਚਾਰਨਾ ਆ। ਗੁਰਬਾਣੀ ਦੀ ਪੰਕਤੀ ਆਪ ਜੀ ਦੇ ਸਨਮੁਖ ਰੱਖ ਰਿਹਾ ਹਾਂ। ਗੁਰੂ ਸਾਹਿਬ ਜੀ ਕਹਿੰਦੇ ਨੇ, ਮੂਰਖ ਅੰਧੇ ਤ੍ਰੈਗੁਣ ਸੇਵੈ, ਮਾਇਆ ਕੇ ਬਿਉਹਾਰੀ, ਅੰਦਰ ਕਪਟ ਉਦਰ ਭਰਨ ਕੈ ਤਾਈਂ, ਪਾਠ ਪੜੈ ਗਾਵਾਰੀ।